ਬਠਿੰਡਾ ਖੇਤਰੀ ਖੋਜ ਕੇਂਦਰ ਵਿਖੇ ਕਿਸਾਨ ਮੇਲਾ ਲਾਇਆ ਗਿਆ ਸੀ ਅਤੇ ਇਸ ਦੌਰਾਨ ਖੇਤੀ ਸੰਬੰਧੀ ਸਟਾਲਾਂ ਵੀ ਲਾਈਆਂ ਗਈਆਂ ਸਨ, ਪਰ ਇੱਕ ਸਟਾਲ 'ਤੇ ਖੇਡ ਦੇ ਨਾਂ 'ਤੇ ਜੂਆ ਖੇਡਿਆ ਜਾ ਰਿਹਾ ਸੀ, ਜਿਸ ਦੌਰਾਨ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਸੀ। ਹਰ ਇੱਕ ਖੇਡਣ ਵਾਲੇ ਵਿਅਕਤੀ ਤੋਂ ਪੰਜ ਸੌ ਰੁਪਇਆ ਲਿਆ ਜਾ ਰਿਹਾ ਸੀ, ਪਰ ਸਿਕਿਉਰਿਟੀ ਜਾਂ ਖੇਤੀ ਅਧਿਕਾਰੀ ਇਸ ਤੋਂ ਬੇਖਬਰ ਦਿਖਾਈ ਦਿੱਤੇ। ਜਦ ਇਸ ਸੰਬੰਧੀ ਡੀਐਸਪੀ ਸੰਦੀਪ ਭਾਟੀ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੈ ਤਾਂ ਸਾਡੇ ਵੱਲੋਂ ਜ਼ਰੂਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਗੇਮ ਸਹੀ ਹੈ? ਖੇਡ ਖੇਡਣ ਵਾਲੀ ਗੇਮ ਹੈ?
ये तो मैं टाइम तो मैंने देखा नहीं था, पर मेरे आने के एक घंटा बाद, मतलब नौ बजे के बाद है, दस बजे लगभग आए हैं।
ਹਾਂ। ਨਹੀਂ, ਇਹ ਸਹੀ ਹੈ? ਅਪਰੂਵਲ ਇਹਨੇ ਲਿੱਤੀ ਹੈ ਇਸ ਚੀਜ਼ ਦੀ ਵੀ ਜੂਆ ਇੱਥੇ ਖਿਡਾਇਆ ਜਾਵੇ?
अब प्रूफ है किनसे लिए किससे नहीं है मुझे पता नहीं।
ਇਹ ਤੁਸੀਂ ਲਏ ਆ? ਤੁਸੀਂ ਪਰਚੀ ਕਟਾਈ ਸਾਰਿਆਂ ਨੇ?
नहीं, अभी तो पर्ची नहीं कटी है, अब आए थे बोले मतलब चले
ਇਹ ਕਿੰਨੀ ਕੁ ਦੇਰ ਤੋਂ ਚਲਾ ਰਿਹਾ ਇਹ ਕੰਮ ਜਿਹੜਾ?
लगभग, हाँ, बस स्टार्ट हुआ मेला तभी चला, मतलब दस बजे मान लो।
ਮੇਰਾ ਨਾਮ ਟਿੱਕਾ ਜੀਤ ਸਿੰਘ ਹੈ ਜੀ।
ਅੱਛਾ, ਇਹ ਕਿਸਾਨ ਮੇਲਾ ਲੱਗਿਆ ਇੱਥੇ?
ਹਾਂਜੀ।
ਕੀ ਕੁਝ ਦੇਖਿਆ ਇੱਥੇ ਤੇ ਆ ਕੀ ਚੱਲੀ ਕੀ ਜਾਂਦਾ ਸੀ ਇੱਥੇ?
ਇਹਦਾ ਲੁੱਟੀ ਜਾਂਦਾ ਜੀ ਲੋਕਾਂ ਨੂੰ। ਤੜਕੇ ਤੋਂ ਚਲਾਇਆ ਨੇ, ਰੁਪਿਆ ਦਸ ਪੰਦਰਾਂ ਹਜ਼ਾਰ ਬਣਾ ਲਿਆ ਹੋਊਗਾ। ਬੈਲਟ ਇਕੱਠੀ ਕਰ ਲੈਂਦਾ, ਉਹਦੇ ਚ ਕਹਿੰਦਾ ਇਹ ਪਾਓ ਡੱਕਾ ਆ। ਕਿਸੇ ਤੋਂ ਸਹੀ ਪੈਂਦਾ, ਸੌ ਚੋਂ ਇੱਕ ਬੰਦਾ ਸਹੀ ਪਾਉਂਦਾ ਜੀ ਇਹ, ਤੇ ਦੂਜੇ ਬਸ ਉਹੀ ਪੈਸੇ ਦੇ ਦੇ ਜਾਈ ਜਾਂਦੇ ਆ।
ਕੀ ਲੱਗਦਾ ਨਹੀਂ ਇਹ ਜੂਆ ਹੀ ਹੈ?
ਜੂਆ ਹੀ ਹੈ ਜੀ, ਇਹ ਜੂਆ ਹੀ ਹੈ ਇੱਕ ਤਰ੍ਹਾਂ ਦਾ ਸਾਰਾ।
ਲੱਗਦਾ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਵੀ ਹੁਣ ਇੱਥੇ ਸੰਸਥਾ ਕਿਸਾਨ ਆਉਂਦੇ ਆ, ਮੇਲਾ ਵੇਖਣ ਆਉਂਦੇ ਆ, ਬੀਜ ਦਾ ਅਹ ਪਤਾ ਕਰਦੇ ਵੀ ਨਵਾਂ ਬੀਜ ਆਇਆ ਕਿਹੜਾ, ਕੋਈ ਆਇਆ ਕੋਈ, ਚਾਹੇ ਮਸ਼ੀਨਰੀ ਦੇਖਣ ਆਉਂਦਾ, ਇੱਥੇ ਆ ਕੇ ਲੁੱਟਣ ਆ ਜਾਂਦੇ ਆ।
ਤੇ ਲੱਗ ਲੱਗਦਾ ਵੀ ਇੰਨੀ ਫੋਰਸ ਲਾਈ ਆ, ਏਡੇ ਵੱਡੇ ਅਫਸਰ ਆਏ ਆ, ਪਰ ਦੇਖ ਰਹੇ ਕਿਸੇ ਦੀ ਕੋਈ
ਨਹੀਂ, ਹੈ ਨਹੀਂ ਜੀ, ਕਿਸੇ ਦੀ ਕੋਈ ਦੇਖ ਰੇਖ ਨਹੀਂ ਇੱਥੇ, ਚਾਹੇ ਸ਼ਰੇਆਮ ਲੁੱਟ ਹੋ ਰਹੀ ਹੈ ਸਾਰਾ ਜਮਾਂ।
ਕੀ ਹਾਲ ਹੈ ਜੀ? ਕੀ ਹਾਲ ਹੈ ਜੀ?
ਕੀ ਕੀ ਨਾਮ ਹੈ ਤੇਰਾ?
ਰਮਨ ਨਾਮ ਹੈ ਜੀ ਮੇਰਾ ਜੀ।
ਇਹ ਕੀ ਕਰਵਾ ਰਿਹਾ?
ਹਲੋ ਜੀ ਭਰਾ ਜੀ।
ਕੀ ਕਰਵਾ ਰਿਹਾ?
ਖੇਡ ਆ ਭਾਜੀ, ਆ ਖੇਡ ਹੈ ਜੀ ਆਪਣੇ ਕੋਲ ਸਾਰੀ ਜੀ।
ਹੈ? ਨਹੀਂ, ਉਹ ਜਿਹੜੀ ਉਧਰ ਕੀ ਖੜਾ ਹੀ
ਉਹ ਵੀ ਖੇਡ ਆ ਅੰਕਲ ਜੀ, ਉਹ ਵੀ ਖੇਡ ਆ ਜੀ ਆਪਣੇ ਕੋਲ।
ਕਾਦੀ ਖੇਡ ਕਾਦੀ ਹੈ?
ਇਹ ਜੀ ਆਪਾਂ ਡੱਕਾ ਵਿੱਚ ਪਾ ਲਿਆ ਜੀ, ਸਹੀ ਆ ਗਿਆ ਦਾ ਤੁਹਾਡਾ ਹੀ ਮੇਰਾ ਜ਼ਿਆਦਾ ਜੀ ਬੈਲਟ ਹੈ ਜੀ।
ਕਿਹਦੇ ਵਿੱਚ ਡੱਕਾ ਪਾਉਂਦਾ? ਬੈਲਟ।
ਇਹ ਮਾਨਤਾ ਹੈ ਕਿ ਇਹ ਤਾਂ ਜੂਆ ਹੈ?
ਨਹੀਂ,
ਸਰ ਇਹਦਾ ਕੀ ਮਨੋਰੰਜਨ ਖੇਡ ਹੁੰਦੀ ਜੀ। ਆ ਦੇਖੋ ਜੀ, ਆ ਵੀ ਲੱਗੀ ਪਈ ਆ ਵੀ ਲੱਗੀ ਪਈ ਆ ਸਾਰੀ ਖੇਡ ਜੀ।
ਕਿੰਨੀ ਦੇਰ ਤੋਂ ਇਹ ਤੁਸੀਂ ਖਿਡਾ ਰਹੇ ਹੋ ਗੇਮ?
ਆ ਹੁਣੇ ਹੀ ਆ, ਸਵੇਰੇ ਆਇਆ ਜੀ।
ਇਹਦੀ ਪਰਮਿਸ਼ਨ ਲਈ ਆ ਕੋਈ?
ਨਹੀਂ, ਇਹ ਇਹ- ਇਹ ਤੁਸੀਂ ਅਪਰੂਵਲ ਮਿਲੀ ਹੈ ਤੁਹਾਨੂੰ ਇਸ ਚੀਜ਼ ਦੀ?
ਐਸ ਚੀਜ਼ ਦਾ ਜੀ ਅਸੀਂ ਅੱਡਾ ਕਟਾਇਆ ਜੀ ਸੌ ਰੁਪਏ ਦਾ ਜੀ।
ਨਹੀਂ, ਉਹ ਜਿਹੜੀ ਉਹ ਬੈਲਟ ਨਾਲ ਕਰਵਾ ਰਿਹਾ,
ਨਹੀਂ, ਜਿਹੜੀ ਉਹ ਬੈਲਟ ਵਾਲੀ ਗੇਮ ਤੁਸੀਂ ਖਿਡਾ ਰਹੇ ਹੋ ਕਿਸਾਨ ਭਰਾਵਾਂ ਨੂੰ ਜਿਹੜੇ ਬਾਹਰੋਂ ਆਏ ਨੇਗੇ ਭੋਲੇ ਭਾਲੇ ਇਹਨਾਂ ਨੂੰ।
ਤੁਸੀਂ ਉਹਨਾਂ ਨਾਲ ਲੁੱਟ ਕਰੀ ਜਾਂਦੇ ਹੋ ਤੁਸੀਂ ਹੈ
ਠੱਗੀ ਜਾਂਦੇ ਉਹਨਾਂ ਨੂੰ ਹੈ।
ਚੱਲ ਨਹੀਂ ਕਰਦੇ ਜੀ, ਚਲੋ ਕੋਈ ਗੱਲ ਨਹੀਂ, ਕਰਦੇ ਜੀ।
ਹੈ ਕਿ ਕੀ ਨਾ- ਨਾਮ ਕੀ ਹੈ ਤੇਰਾ?
ਨਹੀਂ
ਨਾਮ ਕੀ ਹੈ?
ਮੇਰਾ ਨਾਮ ਰਮਨ ਹੈ ਜੀ, ਮੈਂ ਮਲੋਟ ਤੋਂ ਹਾਂ ਜੀ।
ਨਹੀਂ, ਤੁਸੀਂ ਸਟਾਲ ਕਾਦੀ ਲਿੱਤੀ ਸੀ ਇੱਥੇ?
ਕਿਹੜੀ ਜਗ੍ਹਾ ਤੋਂ ਆਇਆ ਤੂੰ?
ਮੈਂ ਮਲੋਟ ਤੋਂ ਜੀ।
ਇਹ ਸਟਾਲ ਕਾਦੀ ਲਿੱਤੀ?
ਗੱਬੂ ਸੋਮਕਰਾਈ।
ਨਹੀਂ, ਦੇਖ ਮੇਰੀ ਗੱਲ ਸੁਣ, ਉਹ ਪਤਾ ਨਹੀਂ ਕਿੱਥੋਂ ਕਿਰਾਇਆ ਲਾ ਕੇ ਆਏ ਐ ਹੈ, ਪੰਜ ਪੰਜ ਸੌ ਰੁਪਇਆ ਮਸਾਂ ਉਹਨਾਂ ਦੀ ਜੇਬ ਚ ਹੋਊਗਾ, ਤੇ ਤੂੰ ਇੱਥੇ ਬੈਲਟ ਦੇ ਆਣਾ ਤੇ ਮੈਂ ਤੈਂ
ਉਹ ਉਹ ਬੰਦੇ ਅਣਜਾਣ ਆ, ਤੂੰ ਉਹਨਾਂ ਨੂੰ ਠੱਗੀ ਜਾਂਦਾ ਹੈ।
ਸਰ ਕੋਈ
ਕਰਦਾ, ਮੈਂ ਘਮਾਉਣਾ ਬੈਲਟ, ਤੂੰ ਲਾ ਲੇਗਾ ਵਿੱਚ ਲਾਏਗਾ?
ਚੰਗਾ ਜੀ, ਨਹੀਂ ਲਾਉਂਦਾ ਜੀ, ਨਹੀਂ ਲਾਉਂਦਾ ਜੀ।
ਕਿੰਨੇ ਕਿੰਨੇ ਕਦੋਂ ਚਲਾ ਰਿਹਾ?
ਆ ਹੁਣੇ ਚਲਾਈ ਹੈ ਜੀ।
ਕਿੰਨੇ ਵਜੇ ਤੋਂ ਚਲਾ ਰਿਹਾ?
ਇਹ ਕੀ ਗਲਤ ਗੱਲ ਆ ਤੇਰੀ ਇਹ?
ਨਹੀਂ, ਤੁਹਾਨੂੰ ਸਟਾਲ ਕਾਦੀ ਅਪਰੂਵਲ ਹੋਈ ਸੀ ਇੱਥੇ?
ਤੇ ਤੂੰ ਠੱਗੀ ਜਾਂਦਾ ਯਾਰ ਉਹਨਾਂ ਨੂੰ। ਨਹੀਂ, ਮਸਾਂ ਕੋਈ ਪੰਜਾਹ ਰੁਪਏ ਦਾ ਆਟੋ ਵਾਲਾ ਲੈ ਲੈਂਦਾ।
ਸਟਾਲ ਤੁਸੀਂ ਆਹ ਹੀ ਲਾਈ ਹੈ, ਗੇਮ ਖੇਡ ਗੇਮ ਕਹਿ ਕੇ ਲਾਈ ਹੈ ਜੀ। ਆ ਪਰਚੀ ਹੈ ਜੀ ਸਰ।
ਨੇ ਅੱਜ ਮੇਲੇ ਦੇ ਵਿੱਚ ਜਿਹੜੀਆਂ ਸਟਾਲਾਂ ਲਾਈਆਂ ਹੋਈਆਂ ਸੀ, ਕਈ ਵਿਅਕਤੀ ਵੱਲੋਂ ਜੂਆ ਖਿਡਾਇਆ ਜਾ ਰਿਹਾ ਸੀ ਤੇ ਉਹ ਲੋਕਾਂ ਦੀ ਲੁੱਟ ਵੀ ਕੀਤੀ ਜਾ ਰਹੀ ਸੀ।
ਉਸ ਸੰਬੰਧੀ ਜੇ ਕੋਈ ਇਹੋ ਜਿਹੀ ਗਤੀਵਿਧੀ ਚੱਲ ਰਹੀ ਹੈ ਤਾਂ ਜਿਹੜਾ ਸਾਡਾ ਐਸ ਐਚ ਓ ਕਨਾਲ ਹੈ ਅਤੇ ਚੌਂਕੀ ਵਰਧਮਾਨ ਦੀ ਫੋਰਸ ਅਤੇ ਬਾਹਰੋਂ ਵੀ ਸਾਡੀ ਫੋਰਸ ਲੱਗੀ ਹੋਈ ਹੈ ਅਤੇ ਮੈਂ ਖਾਸ ਕਰਕੇ ਉਹਨੂੰ ਹਦਾਇਤ ਕੀਤੀ ਗਈ ਹੈ, ਜੇ ਕੋਈ ਇਹੋ ਜਿਹੀ ਗਤੀਵਿਧੀ ਪਾਈ ਜਾਂਦੀ ਹੈ ਤਾਂ ਉਹਦੇ ਕਾਨੂੰਨ ਦੇ ਮੁਤਾਬਕ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ ਸਟਾਲਾਂ ਵਾ ਜਿਹੜੀਆਂ, ਉਹ ਉਹਦੇ ਕੋਲ ਸਟਾਲ ਵੀ ਲਾਈ ਹੋਈ ਸੀ, ਮਤਲਬ ਉਹ ਕਹਿੰਦਾ ਵੀ ਦੂ ਸਟਾਲ ਦੂਜੀ ਲਈ ਸੀ, ਪਰ ਨਾਲ ਉਹ ਜੂਏ ਦਾ ਕੰਮ ਕਰ ਰਿਹਾ ਸੀ। ਲੱਗਦਾ ਵੀ ਇਹ ਅਹ, ਜਿਹੜੀ ਦੇਖ।
ਜਿਹੜੀਆਂ ਸਟਾਲਾਂ ਉਹ ਜਿਹੜਾ ਖੇਤੀਬਾੜੀ ਮਹਿਕਮਾ ਉਹਨਾਂ ਨੇ ਅਲਾਟ ਕੀਤੀਆਂ ਹੋਈਆਂ, ਉਹਨਾਂ ਦੇ ਮੁਤਾਬਕ ਸਟਾਲ ਲੱਗੀਆਂ ਹੋਈਆਂ। ਜੇਕਰ ਕੋਈ ਸਟਾਲ ਦੇ ਵਿੱਚ ਕੋਈ ਇਹੋ ਜਿਹੀ ਉਹਦੀ ਸਟਾਲ ਦੀ ਆੜ 'ਚ ਕੋਈ ਇਹੋ ਜਿਹੀ ਗਤੀਵਿਧੀ ਚੱਲ ਰਹੀ ਹੈ ਤਾਂ ਉਹਦੀ ਖਾਸ ਅਸੀਂ ਜਿਹੜੀ ਐਸ ਐਚ ਓ ਕਨਾਲ ਨੂੰ ਹਦਾਇਤ ਵੀ ਕੀਤੀ ਗਈ ਹੈ ਅਤੇ ਜੇ ਕੋਈ ਚੱਲ ਰਿਹਾ ਤਾਂ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ।